ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਹੀ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਤੇ ਉਮੀਦ ਆ ਸਾਰੇ ਭਰਾ ਠੰਡ ਤੋਂ ਬਚੇ ਹੋਣ ਤੇ ਸਾਰਿਆਂ ਦੇ ਜਾਨਵਰ ਤੰਦਰੁਸਤ ਹੋਣਗੇ। ਤੇ ਦੋਸਤੋ, ਅੱਜ ਆਪਾਂ ਸੁਬਾਹ ਇੱਕ ਬਲੌਗ ਪਾਇਆ ਸੀ, ਉਹ 'ਚ ਇੱਕ ਘੋੜੀ ਪਾਈ ਸੀ ਜਿਹੜੀ ਭਰਾ ਹੁਣੇ ਦੇਖਣ ਆਏ ਸੀ, ਤੇ ਆਪਾਂ ਝੁੱਲ ਲਾਉਂਦਿਆਂ ਦੀ ਵੀਡੀਓ ਪਾਈ, ਤੇ ਕਾਫੀ ਭਰਾਵਾਂ ਦੇ ਫੋਨ ਆਏ, ਬਾਈ ਇਹਦੀ ਫੋਟੋਆਂ ਪਾਈ, ਤੇ ਉਸ ਟਾਈਮ ਮੇਰੇ ਕੋਲ ਫੋਟੋ ਤੇ ਨਾ ਵੀਡੀਓ ਹੈ ਨਹੀਂ ਸੀ, ਸਿਰਫ ਇੱਕ ਬਲੌਗ ਵਾਲੀ ਕਲਿੱਪ ਸੀ ਜਿਹੜੀ ਉਹ ਬਲੌਗ ਵਿੱਚ ਸੀ। ਤੇ ਉਹ ਡਿਮਾਂਡ ਨੂੰ ਦੇਖਦੇ ਹੋਏ ਅੱਜ ਉਹਦੀ ਸਪੈਸ਼ਲ ਵੀਡੀਓ ਹੀ ਪਾਤੀ ਤੁਹਾਡੇ ਲਈ। ਸਾਰੀ ਵੀਡੀਓ ਦੇਖ ਲਿਓ, ਸਾਰੀ ਡਿਟੇਲ ਦੇਵਾਂਗੇ ਵੀਡੀਓ ਦੇ ਵਿੱਚ। ਤੇ ਬੇਨਤੀ ਪੁਰਾਣੀ ਉਹੀ ਆ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਹਾਂਜੀ, ਹੁਣ ਆਪਣੇ ਚੈਨਲ ਤੇ ਰੋਜ਼ ਸੇਲ ਵਾਲੇ ਜਾਨਵਰਾਂ ਦੀਆਂ ਦਿਨ 'ਚ ਦੋ ਵਾਰ ਵੀਡੀਓ ਆਉਣਗੀਆਂ। ਸਾਰੀ ਡਿਟੇਲ ਦਿੰਦੇ ਹਾਂ ਆਪਾਂ ਤੁਹਾਨੂੰ ਇਸ ਘੋੜੀ ਬਾਰੇ, ਕਿੰਨੀ ਉਮਰ ਆ, ਬਹੁਤ ਚੰਗੀ ਕੰਡੀਸ਼ਨ ਦੀ, ਚੰਗੇ ਮਾਰਕੇ ਦੀ ਚੰਗੀ ਘੋੜੀ ਆ। ਬਾਕੀ ਕਮੈਂਟਾਂ 'ਚ ਤੁਸੀਂ ਆਪ ਹੀ ਦੱਸ ਦੇਣਾ ਚੰਗੀ ਆ ਜਾਂ ਮਾੜੀ ਆ। ਆਪਾਂ ਆਪਦੇ ਵੱਲੋਂ ਇੱਕ ਟਰਾਈ ਕਰਦੇ ਹਾਂ, ਸਾਰੀ ਤੁਹਾਨੂੰ ਮੋਟੀ ਮੋਟੀ ਡਿਟੇਲ ਦਿੰਦੇ ਹਾਂ। ਜੇ ਤੁਹਾਡੇ ਫਿੱਟ ਹੋਈ ਤੇ ਇਹ ਘੋੜੀ ਸੇਲ ਆ, ਰੇਟ ਜਾਇਜ਼ ਆ, ਫੋਨ ਲਾ ਲਿਓ, ਡਿਟੇਲ ਪੁੱਛ ਲਿਓ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ। ਦੋਸਤੋ, ਜਿਵੇਂ ਤੁਸੀਂ ਰੰਗ ਦੇਖ ਹੀ ਲਿਆ ਇਹਦਾ, ਬਲੈਕ ਹੈ ਜੀ, ਸਾਹ ਕਾਲੀ ਘੋੜੀ ਆ ਤੇ ਪਿਓਰ ਮਾਰਵਾੜੀ ਚ ਪੈਂਦੀ ਆ। ਮਾਰਕਾ ਇਹਦੇ ਮੱਥੇ ਫੁੱਲ ਆ, ਮਗਰਲੇ ਦੋ ਪੈਰ ਦੋਨੇ ਬਰਾਬਰ ਚਿੱਟੇ ਆ। ਲੈਂਥ ਲੈਂਥ ਲੁੰਥ ਦੀ ਚੰਗੀ ਆ, ਉਮਰ ਸਾਢੇ ਚਾਰ ਪੌਣੇ ਪੰਜ ਇੱਕ ਸਾਲ ਉਮਰ ਹੈ ਜੀ, ਤੇ ਅੰਦਰ ਦੀ ਸਾਫ਼ ਆ, ਚੈੱਕ ਹੋਈ ਹੋਈ। ਤੁਸੀਂ ਆਪਦੇ ਜਿਹੜੀ ਮਰਜ਼ੀ ਡਾਕਟਰ ਤੋਂ ਆਪਣੇ ਫਾਰਮ ਤੇ ਲਿਆ ਕੇ ਆਪਦੀ ਤਸੱਲੀ ਕਰਵਾ ਸਕਦੇ ਆ। ਕੰਨਾਂ ਕੁੰਨਾਂ ਦੀ ਸੁਨੱਖੀ ਆ, ਫੁੱਲ ਵੀ ਬਹੁਤ ਪਰਫੈਕਟ ਆਈ, ਨਹੀਂ ਵੀ ਜਮਾਂ ਛੋਟਾ ਫੁੱਲ ਨਹੀਂ ਜਾਂ ਬਾਹਲਾ ਵੱਡਾ ਨਹੀਂ, ਪਟਾ ਟੁੱਟਦਾ ਨਹੀਂ, ਪ੍ਰੋਪਰ ਫੁੱਲ ਆ। ਤੇ ਮਗਰਲੇ ਦੋਨੇ ਪੈਰ ਗਿੱਟਿਆਂ ਤੋਂ ਥੱਲੇ ਥੱਲੇ ਚਿੱਟੇ ਆ। ਹੱਡ ਪੈਰ ਦੀ ਬਹੁਤ ਖੁੱਲ੍ਹੀ ਆ, ਤੇ ਨਾਲ ਨਾਲ ਦੇਖੋ ਚਾਲ ਤੁਸੀਂ ਆਪ ਦੇਖ ਸਕਦੇ ਆ, ਸਵਾਰੀ ਦੀ ਪਾਸ ਜਿਹੜੀ ਬਿਨਾਂ ਸਵਾਰ ਬੈਠੇ ਤੁਸੀਂ ਛੋਟੀ ਰੇਵੀ ਆ ਚਾਲ ਚੱਲਦੀ ਹੈ, ਤੇ ਸਵਾਰੀ ਤੇ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਉਹਦੇ ਵਿੱਚ ਚਾਲ ਮੱਲੋ ਮੱਲੀ ਹੋਣੀ ਹੋਣੀ ਆ। ਤੇ ਦੋਸਤੋ, ਹਾਈਟ ਦੀ ਗੱਲ ਕਰੀਏ ਤਾਂ ਹਾਈਟ ਇਹਦੀ ਸੱਠ ਇੰਚ ਆ ਤੇ ਲੈਂਥ ਲੁੰਥ ਚੰਗੀ ਆ। ਲੈਂਥ ਤੋਂ ਭਾਵ ਆਪਾਂ ਹੁੰਦਾ ਵੀ ਲੈਂਥ ਅਗਲਾ ਤਾਂ ਦਿੰਦਾ ਹੁੰਦਾ ਜਿਹੜੀ ਜਿਵੇਂ ਪੇਟਲ ਘੋੜੀ ਪੇਟ ਇੱਕ ਤਾਂ ਦਿੰਦੇ ਹੁੰਦੇ, ਇੱਕ ਲੈਂਥ ਦੇਖਦੇ ਹੁੰਦੇ ਆ ਵੀ ਜਿੰਨੀ ਲੈਂਥ ਲੰਮੀ ਹੋਵੇ, ਜਿੰਨਾ ਕੁ ਮੈਂ ਸੁਣਿਆ ਆਪਦੇ ਤਜਰਬੇ ਅਨੁਸਾਰ ਤੁਹਾਨੂੰ ਦੱਸਦਾ ਵੀ ਜਿੰਨੀ ਕੁ ਲੈਂਥ ਲੰਮੀ ਹੋਵੇ ਉਨਾ ਬੱਚਾ ਵੱਡਾ ਦਿੰਦੀ ਆ। ਘੋੜੀਆਂ ਆਪਾਂ ਆਮ ਵੀ ਸੁਣਦੇ ਆ ਵੀ ਉਣਾਹਠ ਸੱਠ ਇੰਚ ਵਾਲੀਆਂ ਜ਼ਿਆਦਾ ਵੱਡੇ ਬੱਚੇ ਦਿੰਦੀਆਂ, ਜਿੱਦਾਂ ਆਪਣੇ ਸੁਣਨ ਵਿੱਚ ਆਇਆ ਵੀ ਉਣਾਹਠ ਸੱਠ ਇੰਚ ਦੀਆਂ ਘੋੜੀਆਂ ਜ਼ਿਆਦਾ ਵੱਡੇ ਬੱਚੇ ਪੈਦਾ ਕਰਦੀਆਂ। ਤਾਂ ਦੋਸਤੋ, ਸੱਠ ਇੰਚ ਹਾਈਟ ਆ, ਹੱਡ ਪੈਰ ਦੀ ਮਜ਼ਬੂਤ ਆ ਤੇ ਹੱਡਾਂ ਪੈਰਾਂ ਵੱਲੋਂ ਸਾਫ਼ ਆ, ਕੋਈ ਪੈਰਾਂ 'ਚ ਫਲਟ ਨਹੀਂ। ਬਾਕੀ ਸੁੰਬ ਸੁੰਬ ਬਹੁਤ ਮਜ਼ਬੂਤ ਆ, ਸਾਈਜ਼ ਜਿਹੜਾ ਸੁੰਬ ਦਾ ਕਾਫੀ ਵੱਡਾ। ਹੋਰ ਚੀਜ਼ ਵੀ ਤੁਸੀਂ ਨੋਟ ਕਰਿਓ, ਰੰਗ ਬਹੁਤ ਪੱਕਾ ਨਹੀਂ, ਆਮ ਤੌਰ 'ਤੇ ਮਾਰਵਾੜੀ ਘੋੜੀਆਂ ਦਾ ਰੰਗ ਲਾਲੀ ਜਿਹੀ ਫੜ ਜਾਂਦਾ ਹੁੰਦਾ, ਕਿਉਂ ਸਿਆਲਾਂ 'ਚ ਆਪਾਂ ਧੁੱਪੇ ਧਾਪੇ ਬੰਨ੍ਹ ਦਿੰਦੇ ਹਾਂ ਤਾਂ ਉਹ ਵਜ੍ਹਾ ਨਾਲ ਉਹਨਾਂ ਦੀ ਬਰਾਊਨੈਸ ਸੀ ਜਿਹੜੀ ਸਾਈਨ ਹੁੰਦੀ ਉਹ ਚਲੀ ਜਾਂਦੀ। ਸਾਈਨ ਸੂਈਨ ਬਹੁਤ ਆ ਘੋੜੀ 'ਚ, ਲੰਬੀ ਲੰਬੀ ਫੁੱਲ ਆ। ਅਤੇ ਇੱਕ ਚੀਜ਼ ਹੋਰ ਤੁਸੀਂ ਨੋਟ ਕਰਿਓ, ਜਦੋਂ ਘੋੜੀ ਖੜ੍ਹੀ ਉਹਦੇ ਗਰਦਨ ਦਾ ਜਿਹੜਾ ਕੁੰਡ ਆ, ਗਰਦਨ ਲੰਮੀ ਤਾਂ ਹੈਗੀ ਹੈਗੀ ਹੈ, ਕੁੰਡ ਬਹੁਤ ਜ਼ਿਆਦਾ।
ਅੱਜ ਕੱਲ੍ਹ ਜਿਹੜਾ ਮਾਰਵਾੜੀ ਬਰੀਡਿੰਗ ਵਾਸਤੇ ਜਿਹੜਾ ਵੀ ਨਵਾਂ ਵੀ ਬੰਦਾ ਆਉਂਦਾ ਨਾ, ਉਹ ਆਹ ਚੀਜ਼ ਹੀ ਆ ਕੇ ਨੋਟ ਕਰਦਾ ਵੀ ਬਾਈ ਇੱਕ ਧੌਣ 'ਚ ਕੁੰਡ ਹੋਵੇ, ਦੇਸੀ ਧੌਣ ਜਿਹੀ ਨਾ ਹੋਵੇ। ਜਿਵੇਂ ਜਿਵੇਂ ਹੁਣ ਮਾਰਵਾੜੀ 'ਚ ਹੈ ਨਾ ਤਰੱਕੀ ਹੋਈ ਜਾਂਦੀ, ਆਪਣੇ ਲੋਕ ਸਿਆਣੇ ਹੋਈ ਜਾਂਦੇ। ਦੇਖੋ ਧੌਣ ਦਾ ਕੁੰਡ ਕੁੰਡ ਕਿੰਨਾ ਜ਼ਿਆਦਾ, ਲੈਂਥ ਦੇਖੋ, ਕੰਨ ਕੰਡੀਸ਼ਨ ਦੀ ਚੰਗੀ ਆ, ਕੰਨਾਂ ਕੁੰਨਾਂ ਦੀ ਵੀ ਸੋਹਣੀ। ਆਏ ਨਹੀਂ ਨਾ ਵੀ ਜੇ ਘੋੜੀ 'ਚ ਹੋਰ ਸਾਰੇ ਗੁਣ ਆ ਤਾਂ ਕੰਨ ਮੋਟਾ ਆ ਗਿਆ ਜਾਂ ਕੰਨ ਖੁੱਲ੍ਹਾ ਆ ਗਿਆ। ਕੰਨ ਵੀ ਸੋਹਣਾ, ਗਰਦਨ ਵੀ ਲੰਮੀ ਆ, ਕੁੰਡ ਵੀ ਹੈਗਾ, ਉਮਰ ਵੀ ਨਵੀਂ ਆ ਤੇ ਰੰਗ 'ਚ ਵੀ ਸਾਈਨ ਫੁੱਲ ਆ। ਤੇ ਬਾਕੀ ਮੇਨ ਤੁਹਾਨੂੰ ਇਹ ਫਾਇਦਾ ਹੋ ਜਾਣਾ, ਘੋੜੀ ਮੌਕੇ ਤੇ ਖਾਲੀ ਆ ਦੋਸਤੋ, ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਹੋ, ਤੁਹਾਨੂੰ ਸਾਲ ਵੇਟ ਕਰਨ ਦੀ ਲੋੜ ਨਹੀਂ ਪੈਣੀ। ਕਈ ਵਾਰ ਇੱਦਾਂ ਹੁੰਦਾ ਕੋਈ ਬੰਦਾ ਘੋੜੀ ਗੱਭਣ ਲੈ ਤਾਂ ਜਾਂਦਾ, ਪਰ ਉਹ ਕਹਿ ਦਿੰਦਾ ਬਾਈ ਚੱਲ ਆਹ ਸੂਆ ਤਾਂ ਦੇਖਦੇ ਹਾਂ, ਅਗਲੀ ਵਾਰ ਆਪਦੇ ਆਹ ਘੋੜੇ ਤੋਂ ਭਰਾਉਣੀ। ਤਾਂ ਘੋੜੀ ਅੰਦਰ ਦੀ ਆਪਦੀ ਚੈੱਕ ਕਰਵਾ ਕੇ ਲੈ ਜਾਓ, ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਲਿਓ ਤੇ ਆਪਦੇ ਮਨਪਸੰਦੀ ਘੋੜੇ ਤੋਂ ਭਰਾ ਸਕਦੇ ਹੋ। ਮਾਰਕਾ ਮੂਰਕਾ ਚੰਗਾ, ਸਵਾਰੀ ਦੀ ਪਾਸ। ਇੱਕ ਵਾਰ ਮੈਂ ਮੋਟੀ ਮੋਟੀ ਡਿਟੇਲ ਫੇਰ ਦੇ ਦਿੰਦਾ। ਸਾਢੇ ਚਾਰ ਪੰਜ ਸਾਲ ਘੋੜੀ ਦੀ ਉਮਰ ਆ, ਸੱਠ ਇੰਚ ਹਾਈਟ ਆ, ਵਾਲ ਭੌਰੀਆਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ, ਮੱਥੇ ਫੁੱਲ, ਦੋ ਪੈਰ ਚਿੱਟੇ, ਲੈਂਥ ਦੀ ਖੁੱਲ੍ਹੀ ਆ, ਅੰਦਰ ਦੀ ਸਾਫ਼ ਆ, ਸੱਠ ਹਾਈਟ ਆ ਤੇ ਕੰਨਾਂ ਦੀ ਸੁਨੱਖੀ ਆ। ਸੋ ਦੋਸਤੋ, ਆਪਾਂ ਆਪਦੇ ਵੱਲੋਂ ਫੁੱਲ ਡਿਟੇਲ ਦੇਤੀ ਜਿੰਨੀ ਜੈਨੂਅਨ ਡਿਟੇਲ ਦੇਣ ਵਾਲੀ ਸੀ। ਜੇ ਕੋਈ ਕਮੀ ਪੇਸ਼ੀ ਰਹਿੰਦੀ ਵੀ ਹੋਈ ਤਾਂ ਮਾਫੀ ਚਾਹੁੰਦੇ ਆ। ਨੰਬਰ ਆ ਲਾਸਟ ਤੇ ਮੈਂ ਦਊ, ਨੰਬਰਾਂ ਤੇ ਤੁਸੀਂ ਦੋ ਨੰਬਰ ਦਵਾਂਗੇ, ਦੋਨਾਂ ਚੋਂ ਜਿਹੜੇ ਤੇ ਮਰਜ਼ੀ ਫੋਨ ਲਾ ਕੇ ਇਹਦੀ ਜਿਹੜੀ ਰਹਿੰਦੀ ਡਿਟੇਲ ਪੁੱਛ ਸਕਦੇ ਆ ਤੇ ਰੇਟ ਪੁੱਛ ਲਿਓ, ਜੈਨੂਅਨ ਰੇਟ ਆ, ਜਾਇਜ਼ ਰੇਟ ਆ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ।